ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ਼ੂਗਰ ਮਿਲ ਨਕੋਦਰ GM ਨੂੰ ਮੰਗ ਪੱਤਰ ਦੇ ਕੇ ਆਏ ਆਂ। ਉਹਦੇ ਵਿੱਚ ਕੋਈ ਸਾਡੀਆਂ ਮੰਗਾਂ ਸੀਗੀਆਂ, ਕਿਉਂਕਿ ਸਰਕਾਰ ਜਿਹੜੀ ਆ ਗੰਨੇ ਦੀ ਪੇਮੈਂਟ ਜਿਹੜੀ ਆ ਉਹ ਦੇਣ ਵਿੱਚ ਬਿਲਕੁਲ ਨਾਕਾਮ ਆ। ਝੂਠੇ ਬਿਆਨ ਦੇਈ ਜਾਂਦੀ ਆ ਵੀ ਇੰਨਾ ਅਸੀਂ ਪੈਸਾ ਦੇ ਦਿੱਤਾ, ਅਸਲੀਅਤ ਕੁਝ ਹੋਰ ਆ। ਅੱਜ ਸ਼ੂਗਰ ਮਿਲ ਦਾ 12 ਕਰੋੜ 77 ਲੱਖ ਰੁਪਈਆ ਜਿਹੜਾ ਬਕਾਇਆ ਪਿਆ ਕਿਸਾਨਾਂ ਦਾ, ਉੱਪਰ ਨਵਾਂ ਸੀਜ਼ਨ ਆਉਣ ਵਾਲਾ ਵਾ। ਹੋਰ ਵੀ ਮੰਗਾਂ, ਅਸੀਂ ਅੱਜ ਸਰਕਾਰ ਨੂੰ ਅੱਜ ਚੇਤਾਵਨੀ ਦਿੰਦੇ ਆ ਕਿ ਜਿਹੜੇ ਮਿਲ ਦਾ ਬਕਾਇਆ ਉਹ ਤੁਰੰਤ ਜਿਹੜਾ ਰਿਲੀਜ਼ ਕਰੇ, ਨਹੀਂ ਤੇ ਸਾਨੂੰ ਵੱਡਾ ਸੰਘਰਸ਼ ਵਿੱਢਣਾ ਪੈਣਾ। ਅਸੀਂ ਇੱਕ ਇੱਕ ਪੈਸਾ ਜਿਹੜਾ ਕਿਸਾਨਾਂ ਦਾ ਉਹ ਦਵਾ ਕੇ ਹੀ ਦਮ ਲਵਾਂਗੇ, ਕਿਉਂਕਿ ਅੱਜ ਕਿਸਾਨ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ, ਲੋਕਾਂ ਦੀਆਂ ਫਸਲਾਂ ਵੀ ਮਰ ਚੁੱਕੀਆਂ, ਲੇਕਿਨ ਨਿਕੰਮੀ ਸਰਕਾਰ ਨੇ ਅਜੇ ਤੱਕ ਜਿਹੜਾ ਗੰਨੇ ਦਾ ਪੇਮੈਂਟ ਜਿਹੜੀ ਆ ਉਹ ਨਹੀਂ ਕੀਤੀ। ਅਸੀਂ ਕੋਈ ਵੀ ਰੋਡ ਜਾਮ ਕਰਨਾ ਪਵੇ ਜਾਂ ਜਿਹੜੀ ਸਾਡੇ ਬੀਬੀ ਜਿਹੜੇ ਕਿਸਾਨਾਂ ਦੇ ਵਿਰੁੱਧ ਬੋਲਦੀ ਸੀਗੀ, ਕਹਿੰਦੀ ਹਰੀਆਂ ਪੱਗਾਂ ਬੰਨ੍ਹ ਕੇ ਆ ਜਾਂਦੇ ਆ, ਅੱਜ ਉਹਨੂੰ ਵੀ ਦੱਸ ਦੇਣਾ ਚਾਹੁੰਦੇ ਆ ਕਿ ਜੇ ਸਾਡਾ ਪੇਮੈਂਟ, ਗੰਨੇ ਦੀ ਪੇਮੈਂਟ ਨਾ ਹੋਈ ਤੇ ਅਸੀਂ ਇਸ ਬੀਬੀ ਦਾ ਘਿਰਾਓ ਵੀ ਕਰਾਂਗੇ ਔਰ ਬੀਬੀ ਨੂੰ ਦੱਸ ਦਿਆਂਗੇ ਕਿ ਇਹ ਕਿਸਾਨ ਜਿਹੜੇ ਹਰੀਆਂ ਪੱਗਾਂ ਬੰਨ੍ਹ ਕੇ ਆਉਂਦੇ ਆ, ਅੱਜ ਇਹੋ ਹੀ ਕਿਸਾਨਾਂ ਦੇ ਨਾਲ ਖੜ੍ਹਦੇ ਆ। ਹੋਰ ਵੀ ਮੰਗਾਂ ਸੀਗੀਆਂ, ਇੱਕ ਤੇ ਜਿਹੜੀ ਸੜਕ ਸੀਗੀ ਟੋਕਨ ਤੋਂ, ਰੋਡ ਤੋਂ ਲੈ ਕੇ ਟੋਕਨ ਤੇ ਕੰਡੇ ਤੱਕ ਜਿਹੜੀ ਆ, ਉਹ ਮੈਨੇਜਮੈਂਟ ਨੇ ਮੰਨੀ ਆ ਵੀ ਅਸੀਂ ਜਲਦੀ ਜਿਹੜੀ ਆ ਇਹ ਬਣਾਵਾਂਗੇ। ਹੋਰ ਜਿਹੜੇ ਯਾਰਡ ਦੀਆਂ ਪ੍ਰੋਬਲਮ ਸੀਗੀਆਂ, ਉਹ ਵੀ ਹੱਲ ਕਰਾਂਗੇ। ਜਿਹੜਾ ਪੇਮੈਂਟ ਦੀ ਗੱਲ ਆ, ਉਹ ਕੱਲ੍ਹ ਦੀ ਮੀਟਿੰਗ ਆ, ਉਹਨਾਂ ਕਿਹਾ ਸਾਡੀ ਸਰਕਾਰ ਨਾਲ ਮੀਟਿੰਗ ਆ, ਅਸੀਂ ਉਹਦੇ ਵਿੱਚ ਇਹ ਮੁੱਦਾ ਉਠਾਵਾਂਗੇ। ਅਸੀਂ ਸਰਕਾਰ ਨੂੰ ਫੇਰ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਸਰਕਾਰ ਆਪਣੇ ਆਪ ਹੀ ਜਿਹੜਾ ਗੰਨੇ ਦੀ ਪੇਮੈਂਟ ਆ, ਅਸੀਂ ਕਿਸੇ ਕੋਲੋਂ ਭੀਖ ਨਹੀਂ ਮੰਗਦੇ, ਇਹ ਸਾਡਾ ਹੱਕ ਆ। ਅਸੀਂ ਗੰਨਾ ਵੇਚਿਆ, ਅਸੀਂ ਗੰਨੇ ਦੇ ਪੈਸੇ ਮੰਗਦੇ ਆਂ, ਅਸੀਂ ਕਿਸੇ ਦਾ ਉਹ ਕੋਈ ਅਹਿਸਾਨ ਨਹੀਂ ਗਾ। ਅਸੀਂ ਇੱਕ ਇਹ ਵੀ ਸਰਕਾਰ ਕੋਲ ਮੰਗ ਕਰਦੇ ਆਂ ਕਿ ਜਿਹੜੀ ਕਿਸਾਨਾਂ ਦੀ 23-24 ਦੇ ਵਿੱਚ ਪਲੰਟੀ ਜਿਹੜੀ ਕੱਟੀ ਸੀਗੀ 57 ਲੱਖ ਰੁਪਈਆ ਲਗਭਗ, ਉਹ ਵੀ ਸਰਕਾਰ ਰਿਲੀਜ਼ ਕਰੇ ਤੇ ਜਿਹੜੀ ਇਹ ਪਿਛਲੇ ਸੀਜ਼ਨ ਦੀ 24-25 ਦੀ ਪਲੰਟੀ ਕੱਟੀ ਆ, ਉਹ ਵੀ ਸਰਕਾਰ ਜਿਹੜੀ ਆ, ਜਿਹੜਾ ਪੈਸਾ ਵਾ, ਉਹ ਕਿਸਾਨਾਂ ਦੇ ਖਾਤਿਆਂ ਵਿੱਚ ਪਾਵੇ। ਸਰਕਾਰ ਨੂੰ ਕੋਈ ਹੱਕ ਨਹੀਂਗਾ ਪਲੰਟੀ ਕੱਟਣ ਦਾ। ਇੱਕ ਤਾਂ ਸਾਡਾ ਪੈਸਾ ਜਿਹੜਾ ਇਹਨੇ ਬਾਉਂਡ ਕਰਕੇ ਰੱਖਿਆ ਹੋਇਆ, ਉਹ ਕਿਸਾਨਾਂ ਦਾ ਪੈਸਾ ਜਿਹੜਾ ਅੱਜ ਕਿਸਾਨ ਸਾਰੇ ਤਰਾਸ ਰਾਸ ਕਰ ਰਹੇ ਆ, ਗੰਨੇ ਦੀ ਪੇਮੈਂਟ ਨਹੀਂ ਹੋ ਰਹੀ, ਉਲਟਾ ਪਲੰਟੀ ਕੱਟੀ ਜਾ ਰਹੀ ਆ। ਅਸੀਂ ਸਰਕਾਰ ਕੋਲ ਇਹ ਵੀ ਮੰਗ ਕੀਤੀ ਆ ਕਿ ਜਿੰਨਾ ਚਿਰ ਤੱਕ ਗੰਨੇ ਦੀ ਪੇਮੈਂਟ ਨਹੀਂ ਹੋਈ, ਉਹਦਾ ਵਿਆਜ ਸਮੇਤ, 12% ਵਿਆਜ ਸਮੇਤ ਜਿਹੜਾ ਵਾ ਉਹ ਪੈਸਾ ਦਿੱਤਾ ਜਾਵੇ, ਕਿਉਂਕਿ ਹਾਈ ਕੋਰਟ ਦੀ ਇਹ ਇੰਸਟਰਕਸ਼ਨ ਆ ਕਿ ਜਿਹੜਾ ਗੰਨੇ ਦੀ ਪੇਮੈਂਟ 15 ਦਿਨ ਨਹੀਂ ਕਰਦੀ ਤੇ ਉਹ ਸਰਕਾਰ ਨੂੰ ਇਹਦਾ 12% ਵਿਆਜ ਜਿਹੜਾ ਉਹ ਦੇਣਾ ਪੈਣਾ। ਅਸੀਂ ਇਸ ਕਰਕੇ ਸਰਕਾਰ ਨੂੰ ਅੱਜ ਫੇਰ ਵਾਰ-ਵਾਰ ਇਹੋ ਗੱਲ ਚੇਤਾਵਨੀ ਦਿੰਦੇ ਹਾਂ ਕਿ ਸਰਕਾਰ ਜਿਹੜੀ ਆ ਗੰਨੇ ਦੀ ਪੇਮੈਂਟ ਕਰੇ, ਨਹੀਂ ਤੇ ਸਾਨੂੰ ਵੱਡਾ ਸੰਘਰਸ਼ ਵਿੱਢਣਾ ਪੈਣਾ। ਇਹ ਝੂਠ ਨਾਲ ਨਹੀਂ ਸਰਨਾ, ਇਹ ਪੇਮੈਂਟ ਹਰ ਹਾਲਤ ਵਿੱਚ ਕਰਨੀ ਪੈਣੀ ਆ। ਔਰ ਅਸੀਂ ਪੇਮੈਂਟ ਲੈਣਾ ਜਾਣਦੇ ਆ, ਅਸੀਂ ਕਿੱਦਾਂ ਪੇਮੈਂਟ ਲੈਣਾ। ਇਹ ਸਭ ਤੋਂ ਨਿਕੰਮੀ ਸਰਕਾਰ ਜਿਹੜੀ ਸਾਬਤ ਹੋਈ ਆ, ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਸਾਰਿਆਂ ਦੇ ਵਿਰੋਧੀ ਸਰਕਾਰ ਆ। ਇਸ ਲਈ ਸਰਕਾਰ ਨੂੰ ਫੇਰ ਵਾਰਨਿੰਗ ਆ ਕਿ ਆਪਣੇ ਆਪ ਪੇਮੈਂਟ ਕਰੇ ਤੇ ਸਾਨੂੰ ਮਜਬੂਰ ਨਾ ਕਰੇ ਕਿ ਅਸੀਂ ਕੋਈ ਰੋਡ ਜਾਮ ਕਰੀਏ, ਅਸੀਂ ਸਰਕਾਰ ਦੇ ਵਿਰੁੱਧ ਕੋਈ ਵੱਡਾ ਸੰਘਰਸ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।